ਆਮ ਆਦਮੀ ਪਾਰਟੀ ਦਾ ਜਿਹੜਾ ਗ੍ਰਾਫ ਹੈ ਲੋਕ ਸਭਾ ਚੋਣਾਂ ਦੇ ਵਿੱਚ ਉਹ ਵਧਿਆ ਹੈ, ਉਹਨਾਂ ਦਾ ਵੋਟ ਸ਼ੇਅਰ ਵਧਿਆ ਹੈ, ਕਿਉਂਕਿ ਪਹਿਲਾਂ ਇੱਕ ਸੀਟ ਉਹ ਲੈ ਕੇ ਜਾਂਦੇ ਸੀ ਤੇ ਹੁਣ ਤਿੰਨ ਸੀਟਾਂ ਲੈ ਕੇ ਗਏ ਨੇ। ਇਸ ਦੇ ਨਾਲ ਹੀ ਉਹਨਾਂ ਨੇ ਭਾਜਪਾ ਦੇ ਉੱਤੇ ਵੀ ਟਿੱਪਣੀ ਕੀਤੀ ਹੈ, ਕਹਿੰਦੇ 400 ਸੀਟਾਂ ਦਾ ਦਾਅਵਾ ਕਰਨ ਵਾਲੀ ਪਾਰਟੀ 240 ਤੇ ਸਿਮਟ ਕੇ ਰਹਿ ਗਈ।
ਲੋਕ ਸਭਾ ਚੋਣਾਂ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਮੀਡੀਆ ਦੇ ਸਾਹਮਣੇ ਆਉਣ ਲੱਗ ਗਏ, ਨਹੀਂ ਤਾਂ ਉਹ ਆਪਣਾ ਹੀ ਜੋ ਕਹਿੰਦੇ ਸੀਗੇ ਪ੍ਰਧਾਨ ਮੰਤਰੀ ਵਾਂਗੂ ਮਨ ਕੀ ਬਾਤ ਸੁਣਾ ਦਿੰਦੇ ਸੀ, ਲੋਕਾਂ ਦੇ ਮਨ ਦੀ ਬਾਤ ਨਹੀਂ ਸੀ ਸੁਣਦੇ।
ਹੂੰ ਹੂੰ
ਮਾਨ ਸਾਹਿਬ, ਵੋਟ ਤਾਂ ਇੱਕ ਬਹੁਤ ਹੁੰਦੀ ਹੈ ਜਿੱਤ ਹਾਰ ਵਾਸਤੇ।
ਹੂੰ
ਤੁਸੀਂ ਇਸ ਗੱਲ ਤੇ ਕਿਉਂ ਨਹੀਂ ਜਾਂਦੇ ਕਿ ਤੁਸੀਂ ਪਿੱਛੇ ਕਿਉਂ ਰਹੇ?
ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਇਸ ਸੰਬੰਧੀ ਕੋਈ ਬਿਆਨ ਨਹੀਂ ਦਿੱਤਾ ਗਿਆ। ਹੁਣ ਉਹਨਾਂ ਨੇ ਬਿਆਨ ਦੇ ਦਿੱਤਾ ਹੈ, ਕਹਿੰਦੇ ਕਿ ਪੰਜਾਬ ਨੂੰ ਹਰ ਗੱਲ ਦੇ ਉੱਤੇ ਵੱਖਵਾਦੀ ਤੇ ਅੱਤਵਾਦੀ ਕਹਿਣਾ ਗਲਤ ਹੁੰਦਾ ਹੈ। ਨਾਲ ਹੀ ਉਹਨਾਂ ਇਹ ਵੀ ਕਹਿ ਦਿੱਤਾ ਕਿ ਜੋ ਥੱਪੜ ਮਾਰਿਆ, ਹਾਲਾਂਕਿ ਉਹ ਗਲਤ ਗੱਲ ਸੀ, ਅਜਿਹਾ ਨਹੀਂ ਸੀ ਹੋਣਾ ਚਾਹੀਦਾ।
ਜੇ ਕੋਈ ਹਿੰਦੂ ਰਾਸ਼ਟਰ ਦੀ ਮੰਗ ਕਰਦਾ ਹੈ, ਉਹ ਤਾਂ ਬਹੁਤ ਵੱਡਾ ਰਾਸ਼ਟਰਵਾਦੀ ਹੈ।
ਹੂੰ ਜੀ।
ਜੇ ਕੋਈ ਸਿੱਖ ਸਟੇਟ ਦੀ ਗੱਲ ਕਰਦਾ ਹੈ, ਉਹ ਵੱਖਵਾਦੀ ਹੈ, ਅੱਤਵਾਦੀ ਹੈ, ਖਾੜਕੂ ਹੈ, ਅਲੱਗਵਾਦੀ ਹੈ, ਟੁਕੜੇ ਟੁਕੜੇ ਗੈਂਗ ਦਾ ਮੈਂਬਰ ਹੈ।
ਹੂੰ
ਕਹਿੰਦੇ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਬੱਸ ਤੇ ਹਮਲਾ ਹੋਇਆ ਹੈ, ਉਹਦੇ ਵਿੱਚ ਹਿੰਦੂ ਸਵਾਰੀਆਂ ਬੈਠੀਆਂ ਸੀ ਤਾਂ ਹੋਇਆ।
ਹੂੰ
ਮੈਂ ਸਮਝਦਾ ਕਿਸੇ ਨੂੰ ਵੀ ਅਸੱਭਿਅਕ ਭਾਸ਼ਾ ਨਹੀਂ ਵਰਤਣੀ ਚਾਹੀਦੀ, ਉਹ ਭਾਵੇਂ Kangana Ranaut ਹੈ ਜਾਂ ਕੋਈ ਹੋਰ ਹੈ।
ਹੈ ਰਵਨੀਤ ਬਿੱਟੂ ਹੋਰਾਂ ਦੀ ਮਾਤਾ ਜਸਬੀਰ ਕੌਰ ਜੀ, ਉਹਨਾਂ ਦਾ ਵੀ ਬਿਆਨ ਆਇਆ, ਕਹਿੰਦੇ ਕਿ ਮੇਰਾ ਮੁੰਡਾ ਕਹਿੰਦਾ ਹੁੰਦਾ ਸੀ ਕਿ ਮੈਂ ਵੀ ਇੱਕ ਵਾਰ ਆਪਦੇ ਦਾਦੇ ਦੇ ਵਾਂਗੂ ਮੁੱਖ ਮੰਤਰੀ ਜ਼ਰੂਰ ਬਣੂੰਗਾ ਤੇ ਅੱਜ ਉਹ ਇੱਕ ਪੌੜੀ ਚੜ੍ਹ ਚੁੱਕਿਆ ਹੈ।
ਰਾਜਨੀਤਿਕ ਲੋਕ ਜਦੋਂ ਰਾਜਨੀਤੀ ਵਿੱਚ ਆਉਂਦੇ ਨੇ, ਉਹ ਪਹਿਲਾਂ ਇੱਛਾ ਹੁੰਦੀ ਆ ਵਿਧਾਇਕ ਬਣਾ,
ਜੀ।
ਫਿਰ ਹੁੰਦੀ ਆ ਮੰਤਰੀ ਬਣਾ ਜਾਂ ਐਮਪੀ ਬਣਾ ਤੇ ਕੇਂਦਰ ਦਾ ਵਜ਼ੀਰ ਬਣਾ, ਚੇਅਰਮੈਨ ਬਣਾ।
ਜੀ। ਹੂੰ
ਤੇ ਤਿੰਨ ਵਾਰ ਇਹ ਤੋਂ ਪਹਿਲਾਂ ਰਵਨੀਤ ਬਿੱਟੂ ਐਮਪੀ ਰਹਿ ਚੁੱਕੇ ਨੇ। ਇਸ ਵਾਰ ਉਹ ਰਾਜਾ ਵੜਿੰਗ ਅਮਰਿੰਦਰ ਸਿੰਘ ਤੋਂ 20,000 ਵੋਟਾਂ ਦੇ ਫਰਕ ਨਾਲ ਹਾਰ ਗਏ। ਹਾਲਾਂਕਿ ਕਿਸਾਨਾਂ ਨੇ ਉਹਨਾਂ ਨੂੰ ਕਿਤੇ ਖੰਘਣ ਨਹੀਂ ਦਿੱਤਾ। ਉਹ ਕਹਿੰਦੇ ਆ ਕਿ ਮੇਰੀ ਕਿਸਾਨਾਂ ਨਾਲ ਬਹੁਤ ਹੈ, ਮੈਂ ਪੁਲ ਦਾ ਕੰਮ ਕਰਾਂਗਾ, ਕਿਸਾਨੀ ਮੰਗਾਂ ਪ੍ਰਧਾਨ ਮੰਤਰੀ ਸਾਹਿਬ ਕੋਲ ਜਾ ਕੇ ਉਹਨਾਂ ਨੂੰ ਹੱਲ ਕਰਾਉਣ ਦਾ ਯਤਨ ਕਰਾਂਗਾ।
ਜੀ। ਹੂੰ।
ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਇਸ ਪ੍ਰੋਗਰਾਮ ਦੇ ਵਿੱਚ ਵੱਡੀਆਂ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕੀਤੀ ਜਾਂਦੀ ਹੈ ਤੇ ਆਪਣੇ ਅਹਿਮ ਵਿਚਾਰ ਪੇਸ਼ ਕਰਨ ਵਾਸਤੇ ਸਟੂਡੀਓ ਦੇ ਵਿੱਚ ਸਾਡੇ ਨਾਲ ਮੌਜੂਦ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਹੋਰੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ-ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ, ਮਿਹਰਬਾਨੀ ਸਿਮਰਨ ਜੀ।
ਢਿੱਲੋਂ ਸਾਹਿਬ, ਪਹਿਲੀ ਖਬਰ ਦਾ ਰੁਖ ਕਰਦੇ ਹਾਂ। ਅੱਜ ਸੋਹਾਣਾ ਸਾਹਿਬ ਵਿਖੇ ਆਪਣੀ ਧਰਮ ਪਤਨੀ ਦੇ ਨਾਲ ਮੱਥਾ ਟੇਕਣ ਵਾਸਤੇ ਪਹੁੰਚੇ ਹੋਏ ਸਨ ਮੁੱਖ ਮੰਤਰੀ ਭਗਵੰਤ ਮਾਨ ਹੋਰੀ। ਇਸ ਦੌਰਾਨ ਹੀ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਦੱਸਿਆ ਹੈ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਗ੍ਰਾਫ ਹੈ ਲੋਕ ਸਭਾ ਚੋਣਾਂ ਦੇ ਵਿੱਚ ਉਹ ਵਧਿਆ ਹੈ, ਉਹਨਾਂ ਦਾ ਵੋਟ ਸ਼ੇਅਰ ਵਧਿਆ ਹੈ, ਕਿਉਂਕਿ ਪਹਿਲਾਂ ਇੱਕ ਸੀਟ ਉਹ ਲੈ ਕੇ ਜਾਂਦੇ ਸੀ ਤੇ ਹੁਣ ਤਿੰਨ ਸੀਟਾਂ ਲੈ ਕੇ ਗਏ ਨੇ। ਇਸ ਦੇ ਨਾਲ ਹੀ ਉਹਨਾਂ ਨੇ ਭਾਜਪਾ ਦੇ ਉੱਤੇ ਵੀ ਟਿੱਪਣੀ ਕੀਤੀ ਹੈ, ਕਹਿੰਦੇ 400 ਸੀਟਾਂ ਦਾ ਦਾਅਵਾ ਕਰਨ ਵਾਲੀ ਪਾਰਟੀ 240 ਤੇ ਸਿਮਟ ਕੇ ਰਹਿ ਗਈ। ਜੀ।
ਦੇਖੋ, ਭਗਵੰਤ ਮਾਨ ਦਾ ਪਹਿਲਾਂ ਹੀ ਪਤਾ ਸੀ ਕਿ ਉਹਨਾਂ ਨੇ ਮੱਥਾ ਟੇਕਣ ਵਾਸਤੇ ਆਉਣਾ। ਸ਼ੁਕਰ ਕਰੋ ਲੋਕ ਸਭਾ ਚੋਣਾਂ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਮੀਡੀਆ ਦੇ ਸਾਹਮਣੇ ਆਉਣ ਲੱਗ ਗਏ, ਨਹੀਂ ਤਾਂ ਉਹ ਆਪਣਾ ਹੀ ਜੋ ਕਹਿੰਦੇ ਸੀਗੇ ਪ੍ਰਧਾਨ ਮੰਤਰੀ ਵਾਂਗੂ ਮਨ ਕੀ ਬਾਤ ਸੁਣਾ ਦਿੰਦੇ ਸੀ, ਲੋਕਾਂ ਦੇ ਮਨ ਦੀ ਬਾਤ ਨਹੀਂ ਸੀ ਸੁਣਦੇ।
ਹੂੰ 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 ਜੀ।
ਸੋ ਇੱਥੇ ਉਹਨਾਂ ਨੇ ਜਿਹੜੀ ਗੱਲ ਕਹੀ ਹੈ ਸਿਮਰਨ, ਤਿੰਨ ਚਾਰ ਚੀਜ਼ਾਂ ਕਾਫੀ ਮਹੱਤਵਪੂਰਨ ਕਹੀਆਂ ਨੇ।
ਹੂੰ
ਪਹਿਲੀ ਗੱਲ ਤਾਂ ਉਹ ਕਹਿੰਦੇ ਅਸੀਂ ਤਾਂ ਇੱਕ ਤੇ ਸੀ।
ਜੀ।
ਭਾਈ ਸਾਹਿਬ, ਤੁਸੀਂ 14 ਚ 4 ਤੇ ਵੀ ਸੀ।
ਹੂੰ
ਅਜੇ ਤੱਕਰ ਲੋਕ ਸਭਾ ਦੇ ਵਿੱਚ ਪੰਜਾਬ ਨੂੰ ਛੱਡ ਕੇ ਤੁਹਾਡੇ ਸੁਪਰੀਮੋ ਸਮੇਤ ਕੋਈ ਲੋਕ ਸਭਾ ਦੇ ਉੱਤੇ ਨਹੀਂ ਬੈਠਿਆ। ਰਾਜ ਸਭਾ ਵੀ ਤੁਹਾਨੂੰ ਦਿੱਲੀ ਨੇ 3 ਤੇ ਪੰਜਾਬ ਨੇ ਪੈਦਾ ਕਰਤੀਆਂ, 7 ਦੀਆਂ 7 ਤੁਸੀਂ ਉੱਥੇ ਜੇ ਬੈਠੇ ਹੋ।
ਹੂੰ
ਉਹਨਾਂ ਨੇ ਕੰਪੈਰੀਜ਼ਨ ਕੀਤਾ ਅਕਾਲੀ ਦਲ ਦੇ ਨਾਲ, ਬੀਜੇਪੀ ਦੇ ਨਾਲ।
ਜੀ।
ਉਹ ਕਹਿੰਦੇ ਬੀਜੇਪੀ ਦਾ ਖਾਤਾ ਤਾਂ ਜ਼ੀਰੋ ਖੁੱਲਿਆ, ਅਕਾਲੀ ਦਲ 1 ਤੇ ਰਹਿ ਗਈ, 10 ਜ਼ਮਾਨਤਾਂ ਜ਼ਬਤ ਹੋ ਗਈਆਂ।
ਹੂੰ ਹੂੰ
ਹੁਣ ਮੁਕਾਬਲਾ ਕਾਂਗਰਸ ਪਾਰਟੀ ਨਾਲ ਸੀ। ਉਹ ਕਹਿੰਦੇ ਕਾਂਗਰਸ ਪਾਰਟੀ ਨੂੰ ਜਿਹੜੀ ਵੋਟ ਪਈ ਹੈ ਉਹ ਪਈ ਹੈ 35,50,000 ਤੇ ਸਾਨੂੰ ਪਈ ਹੈ 35,30,000।
ਹੂੰ ਹੂੰ
20,000 ਦਾ ਹੀ ਫਰਕ ਹੈ। ਮਾਨ ਸਾਹਿਬ, ਵੋਟ ਤਾਂ ਇੱਕ ਬਹੁਤ ਹੁੰਦੀ ਹੈ ਜਿੱਤ ਹਾਰ ਵਾਸਤੇ।
ਹੂੰ
ਤੁਸੀਂ ਇਸ ਗੱਲ ਤੇ ਕਿਉਂ ਨਹੀਂ ਜਾਂਦੇ ਕਿ ਤੁਸੀਂ ਪਿੱਛੇ ਕਿਉਂ ਰਹੇ? ਤੁਹਾਡੀ ਸਰਕਾਰ ਸੀ, ਤੁਹਾਡੀ ਸਰਕਾਰ ਹੋਣ ਨਾਤੇ ਤੁਹਾਡੀ ਤਾਂ ਇਹ ਵਧਣੀ ਚਾਹੀਦੀ ਸੀ। ਜੇ ਇਦੋਂ ਪਹਿਲਾਂ ਤੁਸੀਂ ਜਿੱਤੇ ਤਾਂ ਜਿਮਨੀ ਚੋਣ ਜਿੱਤੇ ਸੀ ਜਲੰਧਰ ਦੀ, ਤੇ ਜਿਮਨੀ ਚੋਣ ਸੰਗਰੂਰ ਦੀ 3 ਮਹੀਨਿਆਂ ਬਾਅਦ ਹੀ ਹੋਈ ਸੀ ਤੁਹਾਡੀ ਸਰਕਾਰ ਬਣਨ ਤੋਂ ਬਾਅਦ, ਤੇ ਤੁਸੀਂ ਬੁਰੀ ਤਰ੍ਹਾਂ ਹਾਰ ਗਏ ਸੀਗੇ।
ਜੀ ਬਿਲਕੁਲ। ਹੂੰ
ਸਰਦਾਰ ਸਿਮਰਨਜੀਤ ਸਿੰਘ ਮਾਨ ਜਿੱਤ ਗਏ ਉੱਥੇ, ਮੈਂਬਰ ਪਾਰਲੀਮੈਂਟ ਬਣ ਗਏ। ਇਸ ਵਾਰ ਤੁਸੀਂ ਕੋਈ ਸ਼ੱਕ ਨਹੀਂ ਸੰਗਰੂਰ ਦੇ ਵਿੱਚ ਇੱਕ ਚੰਗੀ ਵਾਪਸੀ ਕੀਤੀ ਹੈ।
ਹੂੰ
ਮੁੱਖ ਮੰਤਰੀ ਹੋਰਾਂ ਨੇ ਇਹ ਵੀ ਕਿਹਾ ਕਿ ਅਸੀਂ ਆਮ ਤੌਰ ਤੇ ਅਸੀਂ ਲੋਕਾਂ ਦੇ ਮੁਤਾਬਕ ਨੀਤੀਆਂ ਬਣਾਉਂਦੇ ਹਾਂ, ਜਿੱਥੇ ਕਿਤੇ ਕਮੀ ਰਹਿ ਗਈ ਉਹਦੇ ਤੇ ਵਿਚਾਰ ਕਰਾਂਗੇ।
ਹੂੰ
ਲੋਕ ਫਤਵਾ ਸਾਨੂੰ ਪ੍ਰਵਾਨ ਹੈ। ਉਹ ਕਹਿੰਦੇ ਪੰਜਾਬ ਦੇਸ਼ ਦਾ ਧੁਰਾ ਹੈ। ਆ Kangana Ranaut ਵਰਗੀਆਂ ਪੰਜਾਬ ਦੇ ਲੋਕਾਂ ਤੇ ਸਵਾਲ ਚੁੱਕੀ ਜਾਂਦੀਆਂ ਨੇ।
ਜੀ।
ਇਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਦੇਸ਼ ਦੀ ਰਾਖੀ ਕਰਨ ਤੇ ਦੇਸ਼ ਦੀ ਖਾਣ ਪੀਣ ਦੀ ਰਾਖੀ, ਇਹਦੇ ਵਿੱਚ ਵੀ ਪੰਜਾਬ ਦਾ ਵੱਡਾ ਯੋਗਦਾਨ ਹੈ।
ਹੂੰ ਜੀ।
ਕਦੇ-ਕਦੇ ਉਹਨਾਂ ਦੇ ਵਿੱਚ ਵੀ ਮੋਦੀ ਸਾਹਿਬ ਵਾਂਗੂ ਮੈਂ ਆ ਜਾਂਦੀ ਹੈ।
ਹੂੰ
ਕਹਿੰਦੇ ਮੈਂ ਕਣਕ ਇੰਨੀ ਦਿੰਦਾ, ਫਿਰ ਥੋੜ੍ਹਾ ਜਿਹਾ ਪਤਾ ਲੱਗ ਗਿਆ, ਕਹਿੰਦੇ ਅਸੀਂ ਜਿਹੜਾ ਹੈਗਾ ਝੋਨਾ ਇੰਨਾ ਪਾਉਂਦੇ ਹਾਂ, ਅਸੀਂ ਆਪ ਦਾ ਪਾਣੀ ਖਰਾਬ ਕਰ ਲਿਆ, ਧਰਤੀ ਖਰਾਬ ਕਰ ਲਈ, ਤੇ ਪੰਜਾਬ ਦੇ ਕਿੰਨੇ ਪਰਸੈਂਟ ਲੋਕ ਝੋਨਾ ਖਾਂਦੇ ਆ?
ਹੂੰ
ਇਹ ਤਾਂ ਸਾਰੇ ਚਾਵਲ ਦੂਜੇ ਲੋਕ ਹੀ ਖਾਂਦੇ ਆ।
ਜੀ। ਹੂੰ
ਸੋ ਕਿੱਥੇ ਜਾ ਕੇ ਤੁਹਾਡੀ, ਇਸੇ ਕਰਕੇ ਹਲਕਾ ਬਾਈ ਬੁਲਾ ਰਹੇ ਨੇ, ਪਰ ਇਹਦਾ ਜਵਾਬ ਨਹੀਂ ਦਿੱਤਾ।
ਜੀ।
ਪਹਿਲਾਂ ਤਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਬੋਲਦਾ ਹੁੰਦਾ ਸੀ ਸਰਕਾਰ ਦੇ ਖਿਲਾਫ, ਹੁਣ ਇਹਨਾਂ ਜਲੰਧਰ ਅੰਮ੍ਰਿਤਸਰ ਕੇਂਦਰੀ ਤੋਂ ਐਮਐਲਏ ਇਹਨਾਂ ਦੇ ਡਾਕਟਰ ਅਜੇ ਗੁਪਤਾ ਨੇ ਕਹਿਤਾ ਕਿ ਭ੍ਰਿਸ਼ਟਾਚਾਰ ਜਿਉਂ ਦੀ ਤਿਉਂ ਹੈ, ਮਾਈਨਿੰਗ ਹੋ ਰਹੀ ਹੈ, ਅਮਨ ਕਾਨੂੰਨ ਦੀ ਸਥਿਤੀ ਵਿਗੜੀ ਹੋਈ ਹੈ।
ਜੀ। ਜੀ
ਉਹਦਾ ਜਵਾਬ ਨਹੀਂ ਮੁੱਖ ਮੰਤਰੀ ਸਾਹਿਬ ਨੇ ਦਿੱਤਾ, ਉਹ ਇੱਧਰਲੇ ਕੰਨ ਚੋਂ ਪਾ ਕੇ ਦੂਜੇ 'ਚ ਕੱਢਤਾ।
ਹੂੰ
ਸੋ ਕਹਿੰਦੇ ਅਸੀਂ ਹੁਣ ਜਿਹੜਾ ਹੈਗਾ ਵੱਡੀ ਪੱਧਰ ਦੇ ਉੱਤੇ ਇਹ ਕਰ ਰਹੇ ਹਾਂ ਕਿ ਸਮੀਖਿਆ ਕਰ ਰਹੇ ਹਾਂ, ਔਰ ਜਿਹੜੇ ਜਿਹੜੇ ਕਦਮ ਚੁੱਕਣੇ ਪਏ ਫਿਰ ਉਹ ਕਦਮ ਅਸੀਂ ਚੁੱਕਾਂਗੇ।
ਹੂੰ ਜੀ। ਢਿੱਲੋਂ ਸਾਹਿਬ, ਤੁਸੀਂ ਜ਼ਿਕਰ ਕੀਤਾ Kangana Ranaut ਦੇ ਥੱਪੜਕਾਂਡ ਮਾਮਲੇ ਦਾ, ਤੇ ਬੀਤੇ ਦਿਨਾਂ ਤੋਂ ਇਹ ਮੁੱਦਾ ਭਖਿਆ ਹੋਇਆ ਹੈ। ਲੋਕਾਂ ਦੇ ਵੱਲੋਂ ਟਿੱਪਣੀਆਂ ਵੀ ਕੀਤੀਆਂ ਜਾ ਰਹੀਆਂ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਇਸ ਸੰਬੰਧੀ ਕੋਈ ਬਿਆਨ ਨਹੀਂ ਦਿੱਤਾ ਗਿਆ। ਹੁਣ ਉਹਨਾਂ ਨੇ ਬਿਆਨ ਦੇ ਦਿੱਤਾ ਹੈ, ਕਹਿੰਦੇ ਕਿ ਪੰਜਾਬ ਨੂੰ ਹਰ ਗੱਲ ਦੇ ਉੱਤੇ ਵੱਖਵਾਦੀ ਤੇ ਅੱਤਵਾਦੀ ਕਹਿਣਾ ਗਲਤ ਹੁੰਦਾ ਹੈ। ਨਾਲ ਹੀ ਉਹਨਾਂ ਇਹ ਵੀ ਕਹਿ ਦਿੱਤਾ ਕਿ ਜੋ ਥੱਪੜ ਮਾਰਿਆ, ਹਾਲਾਂਕਿ ਉਹ ਗਲਤ ਗੱਲ ਸੀ, ਅਜਿਹਾ ਨਹੀਂ ਸੀ ਹੋਣਾ ਚਾਹੀਦਾ। ਜੀ।
ਦੇਖੋ, ਇਹ ਤਾਂ ਗੱਲ ਬਿਲਕੁਲ ਦਰੁਸਤ ਹੈਗੀ ਹੈ। ਜੇ ਕੋਈ ਹਿੰਦੂ ਰਾਸ਼ਟਰ ਦੀ ਮੰਗ ਕਰਦਾ ਹੈ, ਉਹ ਤਾਂ ਬਹੁਤ ਵੱਡਾ ਰਾਸ਼ਟਰਵਾਦੀ ਹੈ।
ਹੂੰ ਜੀ।
ਜੇ ਕੋਈ ਸਿੱਖ ਸਟੇਟ ਦੀ ਗੱਲ ਕਰਦਾ ਹੈ, ਉਹ ਵੱਖਵਾਦੀ ਹੈ, ਅੱਤਵਾਦੀ ਹੈ, ਖਾੜਕੂ ਹੈ, ਅਲੱਗਵਾਦੀ ਹੈ, ਟੁਕੜੇ ਟੁਕੜੇ ਗੈਂਗ ਦਾ ਮੈਂਬਰ ਹੈ।
ਹੂੰ ਹੂੰ
ਉਹ ਇਹ ਗੱਲ ਦੇ ਉੱਤੇ ਮੁੱਖ ਮੰਤਰੀ ਨੇ ਸਟੈਂਡ ਲਿਆ, ਠੀਕ ਸਟੈਂਡ ਲਿਆ ਕਿ ਤੁਸੀਂ ਸਾਨੂੰ ਹੀ ਬਦਨਾਮ ਕਰਦੇ ਹੋ।
ਹੂੰ ਜੀ।
ਆ Kangana Ranaut ਨੇ ਇੱਕ ਨਵਾਂ ਬਿਆਨ ਦਿੱਤਾ ਅੱਜ,
ਹੂੰ
ਕਹਿੰਦੀ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਬੱਸ ਤੇ ਹਮਲਾ ਹੋਇਆ ਹੈ, ਉਹਦੇ ਵਿੱਚ ਹਿੰਦੂ ਸਵਾਰੀਆਂ ਬੈਠੀਆਂ ਸੀ ਤਾਂ ਹੋਇਆ।
ਹੂੰ ਹੂੰ
ਪਰ ਸੰਵਿਧਾਨ ਸਾਡਾ ਇਹ ਕਹਿੰਦਾ ਧਰਮ ਅਨੇਕ ਭਾਰਤ ਇੱਕ।
ਹੂੰ
ਅਸੀਂ ਵੱਖਰੇ ਵੱਖਰੇ ਖਿੱਤੇ ਹਾਂ, ਅਸੀਂ ਵੱਖਰੇ ਵੱਖਰੇ ਭਾਸ਼ਾਵਾਂ ਨੇ, ਵੱਖਰੀਆਂ ਵੱਖਰੀਆਂ ਬੋਲੀਆਂ ਨੇ, ਵੱਖਰੇ ਵੱਖਰੇ ਪਹਿਰਾਵੇ ਨੇ, ਵੱਖਰੀਆਂ ਵੱਖਰੀਆਂ ਜ਼ੁਬਾਨਾਂ ਨੇ।
ਜੀ।
ਇਹ ਸਾਰੇ ਕਸ ਦੇ ਬਾਵਜੂਦ ਅਸੀਂ ਇੱਕ ਧਾਗੇ ਦੇ ਵਿੱਚ ਪਰੋਏ ਹੋਏ ਫੁੱਲ ਹੈ।
ਹੂੰ
ਮੈਂ ਇਹ ਸਮਝਦਾ ਕਿ ਮੁੱਖ ਮੰਤਰੀ ਨੇ ਠੀਕ ਕਿਹਾ, ਉਹ ਆਪਾਂ ਸਾਰੇ ਕਹਿੰਦੇ ਆ ਕਿ ਪਰ ਹੁਣ 4 ਮੈਂਬਰੀ ਟੀਮ ਬਣ ਗਈ, ਹਰਵੀਰ ਸਿੰਘ ਜਿਹੜੇ ਅਟਵਾਲ ਨੇ ਉਹਨਾਂ ਦੀ ਅਗਵਾਈ ਵਿੱਚ, ਐਸਪੀ ਸਿਟੀ ਨੇ ਮੋਹਾਲੀ ਦੇ, ਉਹਦੇ ਵਿੱਚ ਸਮੀਖਿਆ ਕੀਤੀ ਜਾ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ 4 ਮੈਂਬਰੀ ਟੀਮ ਵੱਲੋਂ ਕਿ ਇਹ ਘਟਨਾ ਵਾਪਰੀ ਤੇ ਵਾਪਰੀ ਕਿਉਂ, ਕੀ ਇਸ ਕੰਗਨਾ ਨੇ ਉਕਸਾਇਆ ਤਾਂ ਨਹੀਂ?
ਹੂੰ ਜੀ। ਹੂੰ ਹੂੰ ਹੂੰ
ਉਦੋਂ ਕੋਈ ਬੰਦਾ ਕਿਉਂ ਨਾ ਬੋਲਿਆ ਜਦੋਂ ਇਸ ਕੰਗਨਾ ਨੇ ਮਾਨਸਾ ਦੀ ਸਾਡੀ ਮਾਤਾ ਮਹਿੰਦਰ ਕੌਰ ਜਿਹੜੇ ਹੈ ਵੀ 80 ਸਾਲ ਦੇ ਕਰੀਬ, ਇਹ ਕਹਿਤਾ ਸੀ ਕਿ ਇਹ ਤਾਂ ਦਿਹਾੜੀ ਦਿਹਾੜੀ 100-100 ਰੁਪਏ ਤੇ ਆਈਆਂ ਹੋਈਆਂ ਔਰਤਾਂ ਨੇ, ਤਾਂ ਮਾਤਾ ਮਹਿੰਦਰ ਕੌਰ ਤੇ ਹੋਰਾਂ ਨੇ ਜਵਾਬ ਦਿੱਤਾ ਸੀ ਕਿ ਤੂੰ ਸਾਨੂੰ 100-100 ਰੁਪਏ ਦੀ ਗੱਲ ਕਰਦੀ ਆ, ਤੈਨੂੰ ਦਿਹਾੜੀ 1000 ਦੇਵਾਂਗੇ, 30,000 ਮਹੀਨਾ ਦੇਵਾਂਗੇ, ਸਾਡੇ ਘਰਾਂ ਦਾ ਗੋਹਾ ਕੂੜਾ ਕਰਕੇ ਦਿਖਾ।
ਜੀ। ਹੂੰ ਹਾਂ ਜੀ।
ਸੋ ਮੈਂ ਸਮਝਦਾ ਕਿਸੇ ਨੂੰ ਵੀ ਅਸੱਭਿਅਕ ਭਾਸ਼ਾ ਨਹੀਂ ਵਰਤਣੀ ਚਾਹੀਦੀ, ਉਹ ਭਾਵੇਂ Kangana Ranaut ਹੈ ਜਾਂ ਕੋਈ ਹੋਰ ਹੈ। ਸਾਨੂੰ ਸੱਭਿਅਕ ਭਾਸ਼ਾ ਦੀ ਵਰਤੋਂ ਕਰਨੀ ਚਾਹੀਦੀ ਹੈ। ਮੈਂ ਸਮਝਦਾ ਕਿ ਉਹ ਸਭ ਤੋਂ ਚੰਗਾ ਤੇ ਵਧੀਆ ਕਦਮ ਹੋਇਆ ਕਰਦਾ।
ਜੀ। ਢਿੱਲੋਂ ਸਾਹਿਬ, ਸ਼ੀਤਲ ਅੰਗੁਰਾਲ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਸੀ ਤੇ ਹੁਣ ਜਲੰਧਰ ਵੈਸਟ ਦੇ ਵਿੱਚ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਨੇ 10 ਜੁਲਾਈ ਨੂੰ। 13 ਜੁਲਾਈ ਨੂੰ ਇਸ ਦੇ ਨਤੀਜੇ ਆਉਣਗੇ ਤੇ ਅੱਜ ਸ਼ੀਤਲ ਅੰਗੁਰਾਲ ਦੇ ਵੱਲੋਂ ਇਹ ਖਬਰ ਸਾਹਮਣੇ ਆਉਣ ਤੋਂ ਬਾਅਦ ਲਾਈਵ ਹੋ ਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੈਲੰਜ ਦਿੱਤਾ ਗਿਆ। ਉਹਨਾਂ ਕਿਹਾ ਕਿ ਜਿਹੜੇ ਕੰਮ ਤੁਸੀਂ ਨਹੀਂ ਕੀਤੇ ਹੁਣ ਉਹ ਗਿਣਾ ਕੇ ਵੋਟਾਂ ਮੰਗਿਓ। ਜੀ।
ਬਿਲਕੁਲ, ਉਹ ਕਹਿੰਦੇ ਵੀ ਸਨਅਤਾਂ ਦਾ ਤੁਸੀਂ ਬਥੇਰਾ ਰਾਗ ਅਲਾਪਿਆ,
ਹੂੰ
ਤੁਹਾਡਾ ਸੁਪਰੀਮੋ ਵੀ ਆਇਆ
ਜੀ।
ਤੇ ਕੀ ਬਣਿਆ? ਕੱਖ ਵੀ ਨਹੀਂ।
ਹੂੰ
ਤੁਸੀਂ ਕਿੰਨੇ ਵਾਅਦੇ ਕੀਤੇ, ਉਹਨਾਂ ਚੋਂ ਪੂਰੇ ਕਿੰਨੇ ਕੀਤੇ?
ਜੀ। ਹੂੰ
ਮੁਫਤਖੋਰੀ ਦੀ ਸਿਆਸਤ ਬਾਹਲਾ ਚਿਰ ਨਹੀਂ ਚੱਲਦੀ। ਇਹ ਵੀ ਪੁੱਛਿਆ ਗਿਆ
ਜੀ।
ਕਿ ਤੁਸੀਂ ਜੋ ਚੋਣਾਂ 'ਚ ਆਉਣ ਤੋਂ ਪਹਿਲਾਂ ਕਿਹਾ ਸੀ ਅਸੀਂ ਤਾਂ ਆਮ ਬੰਦੇ ਹਾਂ, ਤੇ ਜਿਹੜੀ ਮਾਈਨਿੰਗ ਹੋ ਰਹੀ ਹੈ, ਮੈਂ ਕਈ ਵਾਰ ਕਹਿਣਾ ਹੁੰਦਾ ADGP intelligence ਸਰਦਾਰ ਜਸਕਰਨ ਸਿੰਘ ਉਹਨਾਂ ਦਾ ਇੱਕ ਪੱਤਰ ਹੈ 24 ਫਰਵਰੀ ਦਾ, ਜਿਹਦੇ ਵਿੱਚ ਉਹਨਾਂ ਨੇ ਅੱਧੀ ਦਰਜਨ ਤੋਂ ਵੱਧ ਐਮਐਲਏ, ਅਫਸਰ ਤੇ ਹੋਰ ਇਹਨਾਂ ਦੇ ਨਾਂ ਦਿੱਤੇ ਨੇ ਕਿ ਪੰਜਾਬ ਵਿੱਚ ਮਾਈਨਿੰਗ ਕਰਾਉਣ ਲਈ ਇਹ ਲੋਕ ਜ਼ਿੰਮੇਵਾਰ ਨੇ।
ਹੂੰ ਹੂੰ ਜੀ। ਹੂੰ
ਪੰਜਾਬ ਤੇ ਹਰਿਆਣਾ ਉੱਚ ਅਦਾਲਤ ਝਾੜ ਪਾ ਚੁੱਕੀ ਹੈ, ਖਾਸ ਕਰ ਰੋਪੜ, ਨੰਗਲ ਆਦਿ ਪ੍ਰਸ਼ਾਸਨ ਨੂੰ, ਤੇ ਉਹ ਤੁਹਾਡਾ ਕਿੱਥੇ ਖੜਾ ਹੈਗਾ?
ਹੂੰ
ਉਹ ਕਹਿੰਦੇ ਹੁਣ ਮੁੱਦੇ ਨਾ ਬਦਲਿਓ, ਹੁਣ ਜਿਹੜੇ ਮੁੱਦੇ ਤੁਸੀਂ ਕਹੇ ਸੀ ਉਹਨਾਂ ਤੇ ਵੋਟਾਂ ਮੰਗਿਓ। ਪਰ ਮੈਨੂੰ ਇਸ ਗੱਲ ਤੋਂ ਸਮਝ ਤੋਂ ਬਾਹਰ ਹੈ, ਜਾਂ ਤਾਂ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਸਿਬਲ ਸੀ, ਉਹਨਾਂ ਨੇ ਪੰਜਾਬ ਦੇ ਨਤੀਜਿਆਂ ਬਾਰੇ ਸ਼ਾਇਦ ਕੋਈ ਰਿਪੋਰਟ ਤਾਂ ਨਹੀਂ ਭੇਜੀ।
ਜੀ।
ਵਿਧਾਨ ਸਭਾ ਦੀਆਂ 5 ਸੀਟਾਂ ਵਿਹਲੀਆਂ ਹੋ ਗਈਆਂ ਸ਼ੀਤਲ ਅੰਗੁਰਾਲ ਸਮੇਂ ਤੇ 4 ਹੋਰ ਨੇ, ਡੇਰਾ ਬਾਬਾ ਨਾਨਕ ਸੰਗਰੂਰ ਨਾ ਡੇਰਾ ਬਾਬਾ ਨਾਨਕ, ਇਸ ਤੋਂ ਇਲਾਵਾ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਗਿੱਦੜਬਾਹਾ ਇਸੇ ਤਰ੍ਹਾਂ ਹੁਸ਼ਿਆਰਪੁਰ ਚੱਬੇਵਾਲ ਵਾਲੀ ਤੇ ਇੱਕ ਸੀਟ ਹੋਰ ਹੈ ਜਿੱਥੋਂ ਬੰਦਾ ਜਿਹੜਾ ਹੈਗਾ ਚੋਣ ਲੜਿਆ, ਮੈਂਬਰ ਪਾਰਲੀਮੈਂਟ ਬਣ ਗਿਆ ਉਹ ਸੀਟ ਵੀ ਵਿਹਲੀ ਹੋ ਚੁੱਕੀ ਹੈ।
ਜੀ, ਹੂੰ ਜੀ, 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 ਜੀ,
4 ਸੀਟਾਂ ਇਹ ਨੇ, ਪੰਜਵੀਂ ਸੀ ਸ਼ੀਤਲ ਅੰਗੁਰਾਲ ਦੀ ਸੋ ਇਹਨਾਂ ਸੀਟਾਂ ਦੇ ਉੱਤੇ ਜਿਹੜੀ ਹੈ ਜਿਮਨੀ ਚੋਣ ਲਗਭਗ ਤੈਅ ਆ, ਉਹਦੇ ਵਿੱਚ ਤੁਸੀਂ ਇੱਕ ਸੀਟ ਤੇ ਕਿਉਂ ਕਰਾ ਰਹੇ ਹੋ ਜਲੰਧਰ ਵਾਲੀ ਤੇ ਬਾਕੀਆਂ ਤੇ ਕਿਉਂ ਨਹੀਂ ਕਰਾਇਆ ਜਾ ਰਿਹਾ, ਇਹ ਸਾਰਿਆਂ ਦੇ ਸਾਹਮਣੇ ਹੈ।
ਜੀ। ਜੀ,
ਤੇ 4 ਹੁਣ ਬਾਅਦ ਚ ਕਰਾਉਂਗੇ, ਬਿਹਤਰ ਇਹ ਸੀ ਕਿ ਪੰਜੇ ਸੀਟਾਂ ਤੇ ਇਕੱਠਾ ਕਰਵਾ ਦਿੱਤਾ ਜਾਂਦਾ ਤਾਂ ਉਹ ਚੰਗਾ ਹੋਣਾ ਸੀ।
ਜੀ,
ਇਹ ਚੀਜ਼ ਨਾਲੋਂ ਨਾਲ ਹੁੰਦੀ ਰਹਿੰਦੀ ਹੈ, ਅਲੱਗ ਕਿਉਂ ਕੀਤੀ ਜਾ ਰਹੀ ਹੈ? ਸ਼ੀਤਲ ਅੰਗੁਰਾਲ ਨੇ ਵੀ ਸਵਾਲ ਚੁੱਕਿਆ ਤੇ ਆਮ ਲੋਕ ਵੀ ਪੁੱਛਦੇ ਆ ਕਿ ਚੋਣ ਕਮਿਸ਼ਨ ਇਹ ਕਿਉਂ ਕਰ ਰਿਹਾ ਹੈ, ਭਾਵੇਂ 4 ਦਿਨ ਲੇਟ ਕਰ ਦਿੰਦਾ, ਚੋਣਾਂ ਸਾਰੀਆਂ ਇਕੱਠੀਆਂ ਕਰ ਦਿੰਦਾ ਹੈ।
ਜੀ,
ਹੁਣ ਜਿਹੜੀ ਜਲੰਧਰ ਵਾਲੀ ਚੋਣ ਹੈ ਇਹ 10 ਜੁਲਾਈ ਨੂੰ ਵੋਟਾਂ ਪੈਣੀਆਂ ਨੇ।
ਜੀ,
ਇਹਦੇ ਵਿੱਚ 21 ਜੂਨ ਤੱਕ ਨਾਮਜ਼ਦਗੀਆਂ ਨੇ, ਪੜਤਾਲ 24 ਨੂੰ ਹੈ, ਕਾਗਜ਼ ਵਾਪਸ 26 ਤੱਕ ਲੈ ਸਕਦੇ ਹੋ 10 ਜੁਲਾਈ ਨੂੰ ਵੋਟਾਂ ਤੇ 13 ਨੂੰ ਨਤੀਜਾ ਆਏਗਾ
ਜੀ। ਜੀ। ਜੀ ਢਿੱਲੋਂ ਸਾਹਿਬ, ਹੁਣ ਰਵਨੀਤ ਬਿੱਟੂ ਹੋਰਾਂ ਨੇ ਬੀਤੇ ਦਿਨ ਸਟੇਟ ਮੰਤਰੀ ਦੇ ਵਜੋਂ ਸਹੁੰ ਚੁੱਕ ਲਈ ਤੇ ਉਸ ਤੋਂ ਬਾਅਦ ਫਿਰ ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਪੰਜਾਬ ਦੇ ਲੋਕਾਂ ਬਾਰੇ ਸੋਚਿਆ ਹੈ। ਤੇ ਫਿਰ ਇਸ ਤੋਂ ਬਾਅਦ ਜਿਹੜਾ ਹੈ ਰਵਨੀਤ ਬਿੱਟੂ ਹੋਰਾਂ ਦੀ ਮਾਤਾ ਜਸਬੀਰ ਕੌਰ ਜੀ, ਉਹਨਾਂ ਦਾ ਵੀ ਬਿਆਨ ਆਇਆ। ਕਹਿੰਦੇ ਕਿ ਮੇਰਾ ਮੁੰਡਾ ਕਹਿੰਦਾ ਹੁੰਦਾ ਸੀ ਕਿ ਮੈਂ ਵੀ ਇੱਕ ਵਾਰ ਆਪਦੇ ਦਾਦੇ ਦੇ ਵਾਂਗੂ ਮੁੱਖ ਮੰਤਰੀ ਜ਼ਰੂਰ ਬਣੂੰਗਾ ਤੇ ਅੱਜ ਉਹ ਇੱਕ ਪੌੜੀ ਚੜ੍ਹ ਚੁੱਕਿਆ ਹੈ ਜੀ।
ਬਿਲਕੁਲ ਜੀ, ਰਾਜਨੀਤਿਕ ਲੋਕ ਜਦੋਂ ਰਾਜਨੀਤੀ ਵਿੱਚ ਆਉਂਦੇ ਨੇ, ਉਹ ਪਹਿਲਾਂ ਇੱਛਾ ਹੁੰਦੀ ਆ ਵਿਧਾਇਕ ਬਣਾ
ਜੀ,
ਫਿਰ ਹੁੰਦੀ ਆ ਮੰਤਰੀ ਬਣਾ ਜਾਂ ਐਮਪੀ ਬਣਾ ਤੇ ਕੇਂਦਰ ਦਾ ਵਜ਼ੀਰ ਬਣਾ, ਚੇਅਰਮੈਨ ਬਣਾ।
ਜੀ,
ਤੇ 3 ਵਾਰ ਇਹ ਤੋਂ ਪਹਿਲਾਂ ਰਵਨੀਤ ਬਿੱਟੂ ਐਮਪੀ ਰਹਿ ਚੁੱਕੇ ਨੇ। ਇਸ ਵਾਰ ਉਹ ਰਾਜਾ ਵੜਿੰਗ ਅਮਰਿੰਦਰ ਸਿੰਘ ਤੋਂ 20,000 ਵੋਟਾਂ ਦੇ ਫਰਕ ਨਾਲ ਹਾਰ ਗਏ
ਜੀ।
ਉਹਨਾਂ ਨੇ ਫਿਰ ਇਹ ਗੱਲ ਕਹੀ, ਪਰ ਅਮਿਤ ਸ਼ਾਹ ਜਦੋਂ ਲੁਧਿਆਣੇ ਦੇ ਵਿੱਚ ਆਏ ਸੀ, ਉਹਨਾਂ ਨੇ ਕਿਹਾ ਸੀ ਮੇਰਾ ਪੁਰਾਣਾ ਆੜੀ ਹੈ, ਮੈਂ ਇਹਦੇ ਨਾਲ ਵਾਅਦਾ ਕਰਦਾ ਇਹਨੂੰ ਵੱਡਾ ਆਦਮੀ ਬਣਾਉਂਗਾ।
ਜੀ ਜੀ
ਉਹਨਾਂ ਦੇ ਮਾਤਾ ਨੇ ਵੀ ਕਿਹਾ ਕਿ ਮੇਰਾ ਪੁੱਤ ਜ਼ਿੰਦਗੀ ਦੀ ਜਿਹੜੀਆਂ ਇਹ ਤਰੱਕੀ ਦੀਆਂ ਪੌੜੀਆਂ ਨੇ ਉਹਦੇ ਵਿੱਚੋਂ ਇੱਕ ਪੌੜੀ ਹੋਰ ਚੜ੍ਹ ਗਿਆ, ਭਾਵੇਂ ਕੇਂਦਰ ਦੇ ਵਿੱਚ ਰਾਜ ਮੰਤਰੀ ਦਾ ਅਹੁਦਾ ਮਿਲਿਆ, ਪਰ ਗੱਡੀ ਤੇ ਝੰਡੀ ਤਾਂ ਲੱਗ ਗਈ ਨਾ, ਤੇ Z+ ਸੁਰੱਖਿਆ ਉਹਨਾਂ ਕੋਲੇ ਪਹਿਲਾਂ ਹੀ ਹੈ।
ਜੀ, ਹੂੰ ਜੀ।
ਸੋ ਰਵਨੀਤ ਸਿੰਘ ਬਿੱਟੂ ਪਹਿਲੀ ਵਾਰ ਹਾਰੇ ਹੋਏ ਵੀ ਉਹ ਅਮਿਤ ਸ਼ਾਹ ਦਾ ਮਤਲਬ ਸਟਰੋਂਗ ਬੰਦੇ ਨੇ ਹਾਲਾਂਕਿ ਅੰਮ੍ਰਿਤਸਰ ਵਾਲੇ ਤਰਨਜੀਤ ਸਿੰਘ ਸੰਧੂ ਸਫੀਰ ਵੀ ਰਹੇ ਨੇ, ਅਕਾਲੀ ਪਰਿਵਾਰ ਨਾਲ ਸੰਬੰਧਿਤ ਹੈ।
ਜੀ।
ਜਿਹੜਾ ਕਦੇ ਦਰਬਾਰ ਸਾਹਿਬ ਜਾਓ, ਉੱਥੇ ਇੱਕ ਹਾਲ ਬਣਿਆ ਹੋਇਆ ਤੇਜਾ ਸਿੰਘ ਸਮੁੰਦਰੀ ਹਾਲ, ਉਹ ਇਸ ਤਰਨਜੀਤ ਸਿੰਘ ਸੰਧੂ ਦੇ ਪਿਤਾ ਦਾਦਾ ਸਨ ਤੇਜਾ ਸਿੰਘ ਸਮੁੰਦਰੀ ਉਹਨਾਂ ਦਾ ਨਾਮ ਵੀ ਪ੍ਰਧਾਨ ਮੰਤਰੀ ਸਾਹਿਬ ਦੇ ਨੇੜੇ ਦੱਸੇ ਜਾਂਦੇ ਸੀ।
ਜੀ ਜੀ, ਜੀ।
ਪਰ ਅਮਿਤ ਸ਼ਾਹ ਰਵਨੀਤ ਬਿੱਟੂ ਨੂੰ ਇਹ ਸਾਰਾ ਕੁਝ ਇੱਕ ਸਕ੍ਰਿਪਟ ਹੈ।
ਹੂੰ
ਇਹਦਾ ਮਤਲਬ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਆਪਣੇ ਪੈਰ ਕਿਵੇਂ ਕਿਵੇਂ ਪਸਾਰਨੇ ਨੇ, ਉਹ ਇੱਕ ਪੁਲ ਦਾ ਕੰਮ ਰਵਨੀਤ ਬਿੱਟੂ ਦੇ ਰਾਹੀਂ ਕਰਾਉਣਗੇ। ਤੇ ਬਿੱਟੂ ਕਹਿੰਦਾ ਮੇਰੀ ਤਾਂ, ਹਾਲਾਂਕਿ ਕਿਸਾਨਾਂ ਨੇ ਉਹਨਾਂ ਨੂੰ ਕਿਤੇ ਖੰਘਣ ਨਹੀਂ ਦਿੱਤਾ, ਉਹ ਕਹਿੰਦੇ ਆ ਕਿ ਮੇਰੀ ਕਿਸਾਨਾਂ ਨਾਲ ਬਹੁਤ ਹੈ, ਮੈਂ ਪੁਲ ਦਾ ਕੰਮ ਕਰਾਂਗਾ, ਕਿਸਾਨੀ ਮੰਗਾਂ ਪ੍ਰਧਾਨ ਮੰਤਰੀ ਸਾਹਿਬ ਕੋਲ ਜਾ ਕੇ ਉਹਨਾਂ ਨੂੰ ਹੱਲ ਕਰਾਉਣ ਦਾ ਯਤਨ ਕਰਾਂਗਾ।
ਜੀ, ਹੂੰ ਜੀ ਬਿਲਕੁਲ। ਢਿੱਲੋਂ ਸਾਹਿਬ, ਦਿੱਲੀ ਦੇ ਵਿੱਚ ਜਲ ਸੰਕਟ ਲਗਾਤਾਰ ਬਰਕਰਾਰ ਹੈ ਤੇ ਹੁਣ Supreme Court ਦੇ ਵੱਲੋਂ ਦਿੱਲੀ ਸਰਕਾਰ ਨੂੰ ਫਟਕਾਰ ਲਗਾਈ ਗਈ ਹੈ। Supreme Court ਦਾ ਕਹਿਣਾ ਹੈ ਕਿ ਭਾਈ ਤੁਸੀਂ ਅਦਾਲਤੀ ਕਾਰਵਾਈ ਨੂੰ ਹਲਕੇ ਦੇ ਵਿੱਚ ਨਾ ਲਓ ਤੇ ਹੁਣ ਇਸ ਮਾਮਲੇ ਦੀ ਜਿਹੜੀ ਸੁਣਵਾਈ ਹੈ ਉਹ ਮੁਲਤਵੀ ਕਰ ਦਿੱਤੀ ਗਈ ਹੈ। ਮਾਮਲੇ ਦੀ ਸੁਣਵਾਈ ਹੁਣ 12 ਜੂਨ ਨੂੰ ਹੋਣੀ ਹੈ। ਜੀ।
ਜਦੋਂ ਅਦਾਲਤਾਂ ਨੂੰ ਦਖਲ ਦੇਣਾ ਪੈ ਜੇ ਤਾਂ ਲੱਗਦਾ ਕਿ ਇਹ ਜਿਹੜਾ ਰਾਜਨੀਤਿਕ ਢਾਂਚਾ ਹੈ, ਪ੍ਰਸ਼ਾਸਨਿਕ ਅਧਿਕਾਰੀ ਨੇ,
ਜੀ,
ਇਹ ਸਹੀ ਕੰਮ ਨਹੀਂ ਕਰ ਰਹੇ।
ਜੀ।
ਅਰਵਿੰਦ ਕੇਜਰੀਵਾਲ 10 ਦਿਨ ਅਜੇ ਗਏ ਨੂੰ ਹੋਏ ਸੀ, ਮੈਨੂੰ ਜਲ ਸੰਕਟ ਦਾ ਬਹੁਤ ਫਿਕਰ ਹੈ।
ਹੂੰ
ਭਾਈ ਸਾਹਿਬ, ਤੀਜੀ ਵਾਰ ਮੁੱਖ ਮੰਤਰੀ ਹੋ ਤੁਸੀਂ
ਜੀ,
ਤੇ ਜਲ ਸੰਕਟ ਪਹਿਲੀ ਵਾਰ ਨਹੀਂ ਹੋਇਆ। ਔਰ ਕਿਵੇਂ ਇੱਕ ਟੈਂਕਰ ਕਿਸੇ ਮੁਹੱਲੇ 'ਚ ਖੜਦਾ, ਕਿਵੇਂ ਲੋਕ ਉਹਦੇ ਉੱਤੇ ਚੜ੍ਹ ਕੇ ਪਾਈਪਾਂ ਪਾ ਪਾ ਪਾਣੀ ਦਾ ਖਿੱਚਦੇ ਆ, ਪਾਣੀ ਦਾ ਸੰਕਟ ਹੈ।
ਜੀ, ਹੂੰ
ਇਹ ਰਾਜ ਦਾ ਵਿਸ਼ਾ ਕਿਹਨੇ ਕਰਨਾ ਸੀ? ਤੁਹਾਡਾ ਜਲ ਬੋਰਡ ਵਿਵਾਦਾਂ ਦੇ ਘੇਰੇ 'ਚ, ਉਹਦੀ ਪੜਤਾਲ ਹੋ ਰਹੀ ਹੈ
ਜੀ,
ਤੇ ਫਟਕਾਰ ਲਾਈ ਹੈ ਸਰਕਾਰ ਨੂੰ ਜਿਹੜੀ ਸਾਡੀ Supreme Court ਹੈ।
ਜੀ।
ਔਰ ਦੂਜਾ, ਇਹ ਸੰਕਟ ਹੁਣ ਤਾਂ ਨਹੀਂ ਪੈਦਾ ਹੋਇਆ। Supreme Court ਦੇ ਦਖਲ ਪਿੱਛੋਂ
ਹੂੰ
ਹਿਮਾਚਲ ਪ੍ਰਦੇਸ਼ ਸਰਕਾਰ ਹਰਿਆਣੇ ਦੇ ਜ਼ਰੀਏ ਤਕਰੀਬਨ 137 ਕਿਊਸਕ ਪਾਣੀ ਵੱਧ ਜਾਰੀ ਕਰਨ ਨੂੰ ਕਹਿਤਾ ਤੇ ਹਿਮਾਚਲ ਨੇ ਸ਼ੁਰੂ ਵੀ ਕਰਤਾ।
ਜੀ ਜੀ।
137 ਕਿਊਸਕ ਪਾਣੀ ਵੱਧ ਆਏਗਾ ਭਾਰਤ ਦਿੱਲੀ ਵਾਸਤੇ।
ਹੂੰ
ਸੋ ਮੇਰਾ ਖਿਆਲ ਤੁਸੀਂ ਓਨੇ ਟਿਊਬਵੈੱਲ ਜਿੰਨੇ ਲੋੜੀਂਦੇ ਸੀ ਉਹ ਲਾ ਨਹੀਂ ਸਕੇ। ਇੱਕ ਹੋਰ ਵੀ ਸਮੱਸਿਆ ਹੁੰਦੀ ਆ ਸਾਰੇ ਥਾਵਾਂ ਤੇ ਸਿਮਰਨ,
ਜੀ,
ਲੋਕ ਜਿਹੜੇ ਸਰਦੇ ਪੁੱਜਦੇ ਆ ਉਹ ਸਿੱਧੀਆਂ ਪਾਈਪਾਂ ਦੇ ਉੱਤੇ ਟੁੱਲੂ ਪੰਪ ਲਾ ਲੈਂਦੇ ਨੇ, 10 ਘਰਾਂ ਦਾ ਪਾਣੀ ਖਿੱਚ ਦਿੰਦੇ ਆ।
ਹੂੰ ਹੂੰ ਜੀ।
ਇਹਨਾਂ ਨੂੰ ਵੀ ਦੇਖਣ ਦੀ ਜ਼ਰੂਰਤ ਹੈ। ਔਰ ਜੇ ਸੱਚਮੁੱਚ ਅੱਗੇ ਚੋਣਾਂ ਆ ਰਹੀਆਂ ਨੇ ਵਿਧਾਨ ਸਭਾ ਦੀਆਂ, ਇਹਨਾਂ ਨੇ ਨਾ ਕਾਂਗਰਸ ਨਾਲ ਸਮਝੌਤਾ ਵੀ ਤੋੜਤਾ
ਜੀ, ਜੀ,
ਤੇ ਆ ਜਿਹੜਾ ਜਲ ਸੰਕਟ ਜਿਵੇਂ ਐਤਕੀਂ ਦੇਖਣ ਨੂੰ ਮਿਲਿਆ ਹੈ, ਇਹਦਾ ਵਿਧਾਨ ਸਭਾ ਦੀਆਂ ਚੋਣਾਂ ਤੇ ਵੀ ਅਸਰ ਪਵੇਗਾ। ਸੋ Supreme Court ਨੇ ਜੇ ਡੰਡਾ ਚੱਕਿਆ ਤਾਂ ਇਹਨਾਂ ਨੂੰ ਥੋੜ੍ਹਾ ਜਿਹਾ ਸੁਰਤ ਆਈ ਹੈ, ਅਦਰਵਾਈਜ਼ ਇਹਨਾਂ ਦੇ ਪੱਲੇ ਕੁਝ ਨਹੀਂ ਸੀ।
ਹੂੰ
ਇਹ ਤਾਂ ਬਿਨਾਂ ਮਤਲਬ ਤੋਂ ਇਹ ਬਹੁਤ ਵੱਡਾ, ਇਹ ਤਾਂ ਦੂਰਅੰਦੇਸ਼ੀ ਹੋਣੀ ਚਾਹੀਦੀ ਹੈ ਕਿ ਸੰਕਟ ਨਾਲ ਨਿਭਣ ਲਈ ਅਸੀਂ ਪਾਣੀ ਕਿੱਥੋਂ ਤੇ ਕਿਵੇਂ ਪ੍ਰਬੰਧ ਕਰਨਾ ਹੈ, ਇਹ ਕੰਮ ਰਾਜ ਦੇ ਮੁੱਖ ਮੰਤਰੀ ਦਾ ਹੁੰਦਾ ਹੈ।
ਜੀ ਹੂੰ ਜੀ। ਢਿੱਲੋਂ ਸਾਹਿਬ, ਇੰਡੀਅਨ ਨੈਸ਼ਨਲ ਕਾਂਗਰਸ ਦੀ ਨੇਤਾ ਸੁਪ੍ਰਿਆ ਸ਼੍ਰੀਨੇਤ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਪ੍ਰੈਸ ਕਾਨਫਰੰਸ ਕਰਕੇ ਬੜੇ ਹੀ ਗੰਭੀਰ ਦੋਸ਼ ਜਿਹੜੇ ਨੇ ਬੀਜੇਪੀ ਦੇ ਆਗੂ ਤੇ ਲਗਾਏ ਨੇ। ਉਹਨਾਂ ਦੋਸ਼ ਲਾਉਂਦਿਆਂ ਕਿਹਾ ਹੈ ਕਿ ਕਈ ਲੜਕੀਆਂ ਦਾ ਯੌਨ ਸ਼ੋਸ਼ਣ ਇਸ ਬੀਜੇਪੀ ਆਗੂ ਦੇ ਵੱਲੋਂ ਕੀਤਾ ਗਿਆ ਹੈ। ਜੀ।
ਇਹਨਾਂ ਦਾ ਇਹ IT cell ਦਾ ਹੈ ਜੀ, ਪੱਛਮੀ ਬੰਗਾਲ ਦਾ ਨਾਂ ਹੈ ਅਮਿਤ ਮਾਲਵੀਆ।
ਜੀ, ਹੂੰ
ਇਲਜ਼ਾਮ ਵੀ ਕਿਸੇ ਹੋਰ ਨੇ ਨਹੀਂ ਲਾਏ, ਭਾਰਤੀ ਜਨਤਾ ਪਾਰਟੀ RSS ਦੇ ਆਗੂ ਨੇ ਲਾਏ ਨੇ,
ਜੀ,
ਜਿਹਦੇ ਇਹ ਭਾਈਵਾਲ ਆਪਸ ਵਿੱਚ ਦੀ
ਹੂੰ
ਕਿ ਉਹ ਦਫ਼ਤਰਾਂ ਦੇ ਵਿੱਚ ਹੀ ਔਰਤਾਂ ਦਾ ਸ਼ੋਸ਼ਣ ਕਰਦਾ ਸੀ।
ਜੀ।
ਤੇ ਨਵੀਂ ਬਣੀ ਸਰਕਾਰ ਕੱਲ੍ਹ ਸਹੁੰ ਚੱਕੀ ਹੈ ਤੇ ਸਾਰੇ ਪਾਸੇ ਛਾਇਆ ਪਿਆ, ਸਿਰ ਮੁੰਡਾਏ ਔਲੇ ਪੜੇ।
ਹੂੰ ਜੀ।
ਅਜੇ ਕੱਲ੍ਹ ਸਹੁੰ ਚੁੱਕੀ ਹੈ ਤੇ ਅੱਜ ਪਹਿਲੇ ਦਿਨ ਹੀ ਇਹ ਘਟਨਾ ਜੱਗ ਜ਼ਾਹਰ ਹੋ ਗਈ। ਤੇ ਗਾਹਾਂ ਵੀ ਫਿਰ ਤੁਹਾਨੂੰ ਪਤਾ ਹੈ ਪੱਛਮੀ ਬੰਗਾਲ ਦੇ ਵਿੱਚ ਮਮਤਾ ਬੈਨਰਜੀ ਹੈ।
ਜੀ।
ਇਹ ਮਾਮਲਾ ਲੋਕਲ ਹੈ, ਉੱਥੋਂ ਦੀ ਪੁਲਿਸ ਨਾਲ ਸੰਬੰਧਿਤ ਹੈ।
ਹੂੰ ਜੀ।
ਮੇਰਾ ਖਿਆਲ ਮਮਤਾ ਬੈਨਰਜੀ ਨੂੰ ਜੇ ਬੰਗਾਲ ਨਾਲ ਸੰਬੰਧਿਤ ਹੈ ਤਾਂ ਉਹਨਾਂ ਨੂੰ ਜਿੱਥੇ ਦਾ ਵੀ ਹੈ ਉੱਥੋਂ ਦੀ ਪੁਲਿਸ ਨੂੰ ਤੁਰੰਤ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਜੀ।
ਇਹੋ ਜਿਹੇ ਬਿਰਤੀ ਵਾਲੇ ਲੋਕ ਪਾਰਟੀ ਦੀਆਂ ਗਤੀਵਿਧੀਆਂ, ਪਾਰਟੀ ਦੇ ਅਕਸ ਨੂੰ ਧੱਬਾ ਲਾਉਂਦੇ ਨੇ, ਇਹਨਾਂ ਤੋਂ ਬਚ ਕੇ ਰਹਿਣ ਦੀ ਲੋੜ ਹੈ।
ਜੀ।
ਜੀ ਢਿੱਲੋਂ ਸਾਹਿਬ, ਕਈ ਦਿਨਾਂ ਤੋਂ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਵੱਖ-ਵੱਖ ਬਾਰਡਰਾਂ ਉੱਤੇ ਡਟੇ ਹੋਏ ਨੇ। ਹੁਣ 32 ਕਿਸਾਨ ਜਥੇਬੰਦੀਆਂ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਜਿਹੜਾ ਸਾਂਝਾ ਕਿਸਾਨ ਮੋਰਚਾ ਸੰਘਰਸ਼ ਹੈ ਉਹ ਜਾਰੀ ਰਹੇਗਾ, ਮੰਗਾਂ ਨੂੰ ਲੈ ਕੇ ਇਸੇ ਤਰ੍ਹਾਂ ਡਟੇ ਰਹਾਂਗੇ। ਜੀ।
ਉਹਨਾਂ ਨੇ ਗੱਲ ਕੀਤੀ ਹੈ ਉੱਤਰ ਭਾਰਤ ਦੀ।
ਜੀ।
ਕਿਸਾਨਾਂ ਕਰਕੇ ਉਹ ਕਹਿੰਦੇ ਤੁਸੀਂ ਪੰਜਾਬ 'ਚ 13-0, 5 ਹਰਿਆਣੇ 'ਚ, ਰਾਜਸਥਾਨ 'ਚ, ਯੂਪੀ 'ਚ ਤਕਰੀਬਨ 39 ਸੀਟਾਂ ਕਿਸਾਨੀ ਸੰਘਰਸ਼ ਕਰਕੇ ਹਾਰੀਆਂ ਨੇ।
ਹੂੰ। ਜੀ।
ਸੋ ਅਜਿਹੇ ਮਾਮਲੇ ਦੇ ਵਿੱਚ ਸਿਮਰਨ, ਇਹਨਾਂ ਨੂੰ ਚਾਹੀਦਾ ਹੈ ਕਿ ਕਿਸਾਨਾਂ ਦੇ ਨਾਲ, ਜਿਵੇਂ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਕਿ ਅੱਜ ਉਹ ਬਹੁਤ ਵੱਡੇ ਇਹ ਦਿਖਦੇ ਨਜ਼ਰ ਆਏ, ਪਹਿਲੀ ਕਲਮ ਕਿਸਾਨਾਂ ਤੇ ਚਲਾਤੀ।
ਜੀ। ਹੂੰ। ਜੀ।
ਉਹ ਭਾਈ ਇਹ ਤਾਂ ਰੂਟੀਨ ਹੈ, ਚੋਣ ਜਾਬਤੇ ਕਰਕੇ ਇਹ ਫੰਡ ਬੰਦ ਹੋਇਆ ਵਾ ਸੀ।
ਹੂੰ।
ਹੁਣ ਪ੍ਰਧਾਨ ਮੰਤਰੀ ਸਾਹਿਬ ਨਵੇਂ ਸਿਰੇ ਤੋਂ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬਹਿ ਗਏ
ਜੀ।
ਤੇ ਇਹ ਕੰਮ ਤਾਂ ਕਰਨੇ ਆ, ਇਹ ਖਰਾਬ ਥੋੜੀ ਹੈ।
ਹੂੰ।
ਤੁਸੀਂ ਅਨਾਉਂਸਮੈਂਟ ਕੀਤੀ ਹੋਈ ਹੈ 6000 ਰੁਪਇਆ ਸਾਲਾਨਾ ਖਾਤਿਆਂ ਦੇ, 9 ਕਰੋੜ ਤੇ 30 ਲੱਖ ਕਿਸਾਨ ਹੈ ਜਿਨ੍ਹਾਂ ਦੇ ਖਾਤਿਆਂ 'ਚ 20,000 ਕਰੋੜ ਚਲਾ ਗਿਆ।
ਜੀ।
ਪਰ ਇਹਦੇ ਨਾਲੋਂ ਵੱਧਾ ਕੰਮ ਰਾਜਸਥਾਨ ਸਰਕਾਰ ਦਾ ਹੈ, ਜਿਨ੍ਹਾਂ ਨੇ ਅਨਾਉਂਸ ਕਰਤਾ ਕਿ ਰਾਜਸਥਾਨ ਦੇ ਕਿਸਾਨਾਂ ਨੂੰ ਅਸੀਂ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਦੇ 6000 ਦੀ ਥਾਂ 2000 ਆਪਦਾ ਪਾਵਾਂਗੇ, 8000 ਉਹਨਾਂ ਦੇ ਖਾਤਿਆਂ 'ਚ ਪਾਵਾਂਗੇ।
ਹੂੰ। ਜੀ।
ਸੋ ਰਾਜਸਥਾਨ ਦੇ ਵਿੱਚ ਕਿਸਾਨਾਂ ਨੂੰ ਸਭ ਤੋਂ ਵੱਧ ਭਾਰਤ 'ਚ ਮਿਲੇਗਾ ਜਦੋਂ ਇਹ ਸ਼ੁਰੂ ਹੋ ਗਿਆ।
ਹੂੰ।
ਤੇ ਇਹ ਕੁਝ ਦੂਜੇ ਰਾਜਾਂ ਨੂੰ ਵੀ, ਜਿਨ੍ਹਾਂ ਰਾਜਾਂ ਦੇ ਵਿੱਚ ਹੁਣ ਚੋਣਾਂ ਆ ਰਹੀਆਂ ਨੇ ਵਿਧਾਨ ਸਭਾ ਦੀਆਂ, ਤੇ ਉੱਥੋਂ ਦੇ ਕਿਸਾਨ ਉੱਥੇ ਵੀ ਮੰਗ ਕਰਨਗੇ।
ਜੀ।
ਮਹਾਰਾਸ਼ਟਰ 'ਚ ਆ ਰਹੀ ਹੈ ਬਹੁਤ ਨੇੜੇ, ਹਰਿਆਣੇ 'ਚ ਆ ਰਹੀ ਹੈ, ਕਈ ਹੋਰਾਂ ਥਾਵਾਂ ਤੇ ਹੈ, ਤੇ ਉੱਥੇ ਫਿਰ ਕਿਸਾਨ ਮੰਗ ਕਰਨਗੇ ਰਾਜਸਥਾਨ ਦੀ ਤਰਜ਼ ਤੇ ਸਾਨੂੰ ਵੀ ਪਾਓ।
ਜੀ।
ਜੀ।
ਜੀ ਢਿੱਲੋਂ ਸਾਹਿਬ, ਜਦੋਂ ਦੇ ਲੋਕ ਸਭਾ ਚੋਣਾਂ ਦੇ ਨਤੀਜੇ ਆਏ ਨੇ ਉਦੋਂ ਦੀਆਂ ਵੱਖ-ਵੱਖ ਪਾਰਟੀਆਂ ਦੇ ਵੱਲੋਂ ਮੰਥਨ ਕੀਤੇ ਜਾ ਰਹੇ ਨੇ ਕਿ ਸਾਡੇ 'ਚ ਕਮੀ ਕਿੱਥੇ ਰਹਿ ਗਈ। ਹੁਣ ਕਾਂਗਰਸ ਦੇ ਸੀਨੀਅਰ ਨੇਤਾ ਤੇ ਸਾਬਕਾ ਖੇਡ ਮੰਤਰੀ ਪ੍ਰਗਟ ਸਿੰਘ ਹੋਰਾਂ ਦੇ ਵੱਲੋਂ ਵੀ ਆਪਣੀ ਪਾਰਟੀ ਨੂੰ ਇੱਕ ਸਲਾਹ ਦਿੱਤੀ ਗਈ ਹੈ ਕਾਂਗਰਸ ਨੂੰ, ਕਹਿੰਦੇ ਕਾਂਗਰਸ ਨੂੰ ਵੀ ਸਵੈ ਮੰਥਨ ਕਰਨਾ ਚਾਹੀਦਾ ਹੈ। ਜੀ।
ਦੇਖੋ, ਕਾਂਗਰਸ ਜਿੱਤੀ ਹੈ 38 ਵਿਧਾਨ ਸਭਾ ਹਲਕੇ,
ਜੀ।
7 ਜਿੱਤੀ ਆ ਉਹ ਲੋਕ ਸਭਾ ਸੀਟਾਂ।
ਹੂੰ।
ਤੇ ਜਿਹੜੇ ਭਗਵੰਤ ਮਾਨ ਦੀ ਪਾਰਟੀ ਹੈ, ਆਮ ਆਦਮੀ ਪਾਰਟੀ, ਇਹ ਤਾਂ 65 ਦੇ ਕਰੀਬ ਜਿਹੜੀਆਂ ਹੈਗੀਆਂ ਉਹ ਵਿਧਾਨ ਸਭਾ ਹਲਕੇ ਹਾਰੀ ਹੈ।
ਜੀ। ਜੀ।
ਸੋ ਜਿੱਥੇ ਉਹ ਮੰਥਨ ਕਰ ਰਹੇ ਨੇ, ਤਾਂ ਪ੍ਰਗਟ ਸਿੰਘ ਨੇ ਕਾਂਗਰਸ ਨੂੰ ਸਲਾਹ ਦਿੱਤੀ ਹੈ ਕਿ ਭਾਈ ਸਾਹਿਬ, ਇਕੱਠੇ ਹੋ ਕੇ ਬੈਠੋ
ਜੀ,
ਆਪਾਂ ਮੰਥਨ ਕਰੀਏ। ਆਪਾਂ 7 ਤੇ ਆਏ ਹਾਂ ਆਪਾਂ ਨੂੰ ਇਦੋਂ ਵੱਧ ਸੀਟਾਂ ਵੀ ਆ ਸਕਦੀਆਂ ਸੀ, ਕਿਉਂਕਿ ਸਰਕਾਰ ਦੀ ਐਂਟੀ ਇਨਕੰਬੈਂਸੀ ਸੀ।
ਜੀ,
ਬੀਜੇਪੀ 0 ਹੋ ਗਈ, ਅਕਾਲੀ ਦਲ ਦੀਆਂ 10 ਸੀਟਾਂ ਤੇ ਜ਼ਮਾਨਤਾਂ ਜ਼ਬਤ ਹੋ ਗਈਆਂ।
ਜੀ।
ਆਪਣਾ ਪ੍ਰਦਰਸ਼ਨ ਇਸ ਤੋਂ ਚੰਗਾ ਹੋਣਾ ਚਾਹੀਦਾ ਸੀ। ਇਸ ਕਰਕੇ ਉਹਨਾਂ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਆਖਿਆ ਕਿ ਤੁਸੀਂ ਪ੍ਰਧਾਨ ਹੋ ਪਾਰਟੀ ਦੇ ਤੁਸੀਂ ਕਿਰਪਾ ਕਰਕੇ ਬੈਠੋ, ਕਾਂਗਰਸ ਪਾਰਟੀ ਦੇ ਲੋਕ ਸਵੈ ਮੰਥਨ ਕਰਨ ਕਿ ਜਿੱਥੇ ਸਾਡੀ ਕਮੀ ਕਮਜ਼ੋਰੀ ਰਹੀ ਹੈ ਉਹਦੇ ਕਾਰਨ ਕੀ ਹੈ ਤੇ ਭਵਿੱਖ ਵਿੱਚ ਉਹਨਾਂ ਨੂੰ ਸੁਧਾਰਨਾ ਕਿਵੇਂ ਹੈ।
ਜੀ, ਜੀ। ਢਿੱਲੋਂ ਸਾਹਿਬ, ਪੰਜਾਬ ਦੇ ਜਿਹੜੇ ਨਵੇਂ ਚੁਣੇ ਗਏ ਸੰਸਦੀ ਮੈਂਬਰ ਨੇ, ਉਹਨਾਂ ਨੇ ਸੰਵਿਧਾਨ ਦੀ ਰਾਖੀ ਲਈ ਪ੍ਰਣ ਲੈ ਲਿਆ ਹੈ ਤੇ ਦੂਜੇ ਪਾਸੇ ਕਾਂਗਰਸ ਨੇ ਬੀਤੇ ਦਿਨੀ ਕਾਂਗਰਸ ਵਰਕਿੰਗ ਕਮੇਟੀ ਦੀ ਜਦੋਂ ਮੀਟਿੰਗ ਹੋਈ ਸੀ ਤਾਂ ਸੋਨੀਆ ਗਾਂਧੀ ਹਰਾਂ ਨੂੰ ਲੀਡਰ ਆਫ ਆਪੋਜੀਸ਼ਨ ਚੁਣਿਆ ਸੀ। ਇਸ ਵਾਸਤੇ ਵੀ ਉਹਨਾਂ ਨੂੰ ਬਾਕੀ ਸੰਸਦੀ ਮੈਂਬਰਾਂ ਦੇ ਵੱਲੋਂ ਵਧਾਈ ਦਿੱਤੀ ਗਈ ਹੈ। ਜੀ।
ਉਹਦੇ ਵਿੱਚ ਥੋੜਾ ਜਿਹਾ ਫਰਕ ਹੈ ਸਿਮਰਨ।
ਜੀ।
ਵਿਰੋਧੀ ਧਿਰ ਦਾ ਜਿਹੜਾ ਨੇਤਾ ਬਣਾਉਣਾ ਹੈ, ਉਹ ਰਾਹੁਲ ਗਾਂਧੀ ਦਾ ਮਤਾ ਪਾਸ ਕੀਤਾ ਤੇ ਸ਼੍ਰੀਮਤੀ ਸੋਨੀਆ ਗਾਂਧੀ ਨੂੰ ਜਿਹੜਾ ਕਾਂਗਰਸੀ ਸੰਸਦੀ ਦਲ ਹੈ 100 ਬੰਦਿਆਂ ਦਾ
ਜੀ, ਜੀ,
ਉਹਦਾ ਚੇਅਰਪਰਸਨ ਚੁਣ ਲਿਆ। ਸੋ ਰਾਹੁਲ ਗਾਂਧੀ ਨੇ ਕਹਿਤਾ ਕਿ ਮੈਂ ਸੋਚਣ ਦਾ ਸਮਾਂ ਦਿਓ, ਕਿਉਂਕਿ ਜਿਹੜਾ ਵਿਰੋਧੀ ਧਿਰ ਦਾ ਆਗੂ ਹੁੰਦਾ ਹੈ ਉਹਦੇ ਕੋਲੇ ਵੀ ਕੈਬਨਿਟ ਮੰਤਰੀ ਵਾਲੀਆਂ ਸਾਰੀਆਂ ਸਹੂਲਤਾਂ ਹੁੰਦੀਆਂ ਨੇ ਉਹਦੀ ਮਹੱਤਤਾ ਵੀ ਇੱਕ ਕੈਬਨਿਟ ਮੰਤਰੀ ਦੇ ਬਰਾਬਰ ਹੁੰਦੀ ਹੈ, ਘੱਟ ਨਹੀਂ।
ਜੀ, ਜੀ,
ਤੇ ਪਿਛਲੇ 10 ਸਾਲਾਂ ਤੋਂ ਜਿਹੜਾ ਵਿਰੋਧੀ ਧਿਰ ਦਾ ਨੇਤਾ ਹੈ ਉਹ ਨਹੀਂ ਸੀ ਰਾਜ ਸਭਾ ਦੇ ਵਿੱਚ ਇਹਨਾਂ ਦੇ ਰਾਜ ਸਭਾ ਦੇ ਸੰਸਦੀ ਦਲ ਦੇ ਵਿਰੋਧੀ ਧਿਰ ਦੇ ਮੁਖੀ ਮੱਲਿਕਾਰਜੁਨ ਖੜਗੇ ਨੇ ਰਾਹੁਲ ਗਾਂਧੀ ਦਾ ਮਤਾ ਪਾਸ ਹੋ ਗਿਆ ਤੇ ਡਿਪਟੀ ਸਪੀਕਰ ਵੀ ਆਮ ਤੌਰ ਤੇ ਵਿਰੋਧੀ ਧਿਰ ਕੋਲੇ ਹੁੰਦਾ ਹੈ।
ਜੀ। ਜੀ,
ਤੇ ਹੁਣ ਕਿਉਂਕਿ ਵਿਰੋਧੀ ਧਿਰ ਇੱਕ ਸਟਰੋਂਗ ਵਿਰੋਧੀ ਧਿਰ ਬਣੀ ਹੈ ਤਾਂ ਉਹ ਇਹ ਅਹੁਦਾ ਜਿਹੜਾ ਹੈਗਾ ਡਿਪਟੀ ਸਪੀਕਰ ਦਾ, ਉਹ ਵੀ ਐਕਤੀ ਪ੍ਰਾਪਤ ਕਰ ਲੈਣਗੇ।
ਜੀ, ਜੀ। ਢਿੱਲੋਂ ਸਾਹਿਬ, ਪ੍ਰੋਗਰਾਮ ਦਾ ਸਮਾਂ ਹੋ ਚੁੱਕਿਆ ਹੈ। ਸਾਡੇ ਨਾਲ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਦੇ ਵਿੱਚ ਜੁੜਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ, ਬਹੁਤ ਮਿਹਰਬਾਨੀ।
ਦਰਸ਼ਕੋ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਕੱਲ ਫਿਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਤੇ ਵਿਚਾਰ ਚਰਚਾ ਕਰਨ ਵਾਸਤੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।